ਹਾਂਜੀ ਬਾਈ ਜੀ, ਨਾਂ ਤੁਹਾਡਾ?
ਭਿੰਦਰ ਸਿੰਘ ਹੈ ਜੀ।
ਅੰਦਰ ਕਿਹੜਾ ਪਿੰਡ ਹੈਗਾ?
ਪੁੱਛੋ ਖੁਰਦ ਜੀ।
ਤੇ ਹਾਲਾਤ ਕੀ ਨੇ ਮੰਡੀ 'ਚ? ਝੋਨਾ ਖੁੱਲੇ ਦੇ ਵਿੱਚ ਪਿਆ ਹੈਗਾ, ਹਾਲਾਤ ਕੀ ਨੇ ਮੰਡੀ ਦੇ?
ਹਾਲਾਤ ਤਾਂ ਪੂਰੇ ਹੀ ਮਾੜੇ ਹੋਏ ਪਏ ਜੀ, ਬਹੁਤ ਜ਼ਿਆਦੇ।
ਹਾਂ।
ਹੁਣ ਆਹ ਮਹੀਨਾ ਪਿੱਛੇ ਪਊ, ਮੀਂਹ ਨੇ ਮਾਰਤੇ, ਐਦੂ ਨੁਕਸਾਨ ਕੀ ਹੋਊ ਜੀ?
ਹੂੰ
ਕੋਈ ਹੜ੍ਹਾਂ ਨੇ ਮਾਰਤੇ, ਕੋਈ ਮੀਂਹ ਨੇ ਮਾਰਤੇ, ਚਾਰ ਚੁਫੇਰੇ ਮਾਰ ਹੀ ਪੈਂਦੀ ਹੈ।
ਹੂੰ ਜਿਹੜਾ ਝੋਨਾ ਖੁੱਲਾ ਮੰਡੀ 'ਚ ਪਿਆ ਹੈ, ਇਹ ਝੋਨੇ ਦਾ ਨੁਕਸਾਨ ਕਿੰਨਾ ਹੋ ਗਿਆ ਬਾਈ?
ਪੂਰਾ ਹੀ ਹੈ ਜੀ, ਪੂਰਾ ਰੁਲ ਰਿਹਾ।
ਹੂੰ
ਹੁਣ ਮਹੀਨਾ ਪਿੱਛੇ ਜਾਊਗਾ, ਮੀਂਹ ਨੇ ਮਾਰਤੇ ਜਮਾਂ ਜਨਤਾ ਤਾਂ
ਹੂੰ ਅੱਛਾ, ਬਾਰਿਸ਼ ਦਾ ਫਸਲਾਂ ਦਾ ਨੁਕਸਾਨ ਖੇਤਾਂ 'ਚ ਵੀ ਕਿੰਨਾ ਕੁ ਹੈ?
ਪੂਰਾ ਹੀ ਹੈ ਜੀ।
ਹੂੰ
ਆ ਹੁਣ ਜਿਵੇਂ ਵੱਢਣ ਵਾਲਾ ਝੋਨਾ ਤੇ ਕੀ ਕਰੂਗਾ, ਨਾ ਵੱਢਿਆ ਜਾਵੇ ਦਸ ਪੰਦਰਾਂ ਦਿਨ, ਜੇ ਜੇ ਹਟੇ ਹੀ ਨਾ ਮੀਂਹ, ਕੀ ਕਰਾਂਗੇ?
ਹੂੰ ਹੂੰ ਠੀਕ।
ਹਾਂਜੀ।
ਹਾਂਜੀ ਬਾਪੂ ਜੀ, ਨਾਂ ਤੁਹਾਡਾ?
ਚਿੜਗਿਆ ਸਿੰਘ।
ਕੀ ਹਾਲਾਤ ਨੇ ਮੰਡੀ ਦੇ?
ਮੰਡੀ ਦਾ ਤਾਂ ਬੁਰਾ ਹਾਲ ਹੋਇਆ ਪਿਆ ਜੀ।
ਹੂੰ
ਕਿਉਂ ਝੋਨੇ ਸਿੱਟੀ ਬੈਠੇ ਆ ਤਾਂ ਉੱਤੇ ਬਾਰਿਸ਼ ਪਈ ਜਾਂਦੀ ਆ, ਤੇ ਜਿਹੜਾ ਖੇਤ 'ਚ ਖੜਾ ਉਹ ਵੀ ਨੁਕਸਾਨ, ਉਹਨੂੰ ਤਾਂ ਵੱਧ ਪਊ ਨੁਕਸਾਨ, ਡਿੱਗੂਗਾ ਡੇਕੇ ਤੇ ਫਿਰ ਖਰਚਾ ਵੀ ਦੂਣਾ ਪੈ ਜੂ ਵਢਾਈ ਤੇ, ਬਾਕੀ ਸਿਰੇ ਊਂ ਵੀ ਝਾੜ ਚੜੂਗਾ।
ਹੂੰ ਹੂੰ ਮਨ ਕਿੰਨਾ ਬਾਬਾ ਔਖਾ ਹੁੰਦਾ ਹੈ ਜੱਟ ਦਾ ਜਦੋਂ ਫਸਲ ਪੁੱਤਾਂ ਵਾਂਗੂ ਪਾਲੀ ਮੰਡੀ 'ਚ ਰੱਖ ਦਈਏ।
ਮਨ ਤਾਂ ਬਹੁਤ ਦੁਖੀ ਆ, ਇਸੇ ਦੇ ਸਿਰ ਤੇ ਜੱਟ ਬਚਦਾ ਜੀ, ਤਾਂ ਹੁਣ ਇਹੀ ਖਰਾਬ ਹੋਈ ਜਾਂਦੀ ਹੈ।
ਹੂੰ।